ਮੈਂ ਭਗਵੰਤ ਮਾਨ ਜੀ, ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਹੈ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬਹੁਤ ਬੜੀ ਬਜਰ ਗਲਤੀ ਕੀਤੀ ਹੈ, ਜਿਹੜਾ 1921 ਦਸੰਬਰ ਦੇ ਵਿੱਚ ਕਾਨੂੰਨ ਬਣਿਆ ਹੈ ਡੈਮ ਸੇਫਟੀ ਐਕਟ, ਤੁਸੀਂ ਉਸ ਨੂੰ ਮਾਨਤਾ ਦੇ ਦਿੱਤੀ ਹੈ। ਉਹਦੇ ਕਰਕੇ ਅੱਜ ਅਗਲੇ ਉੱਥੇ ਆ ਕੇ ਕਬਜ਼ਾ ਕਰਨ ਲੱਗ ਗਏ। ਤੁਸੀਂ ਦੁਬਾਰੇ ਪਰ ਅਸੈਂਬਲੀ ਦਾ ਸੈਸ਼ਨ ਬੁਲਾਓ। ਤੁਸੀਂ ਅਸੈਂਬਲੀ ਦਾ ਸੈਸ਼ਨ ਬੁਲਾਇਆ, ਲੇਕਿਨ ਮਤਾ ਤੁਸੀਂ ਪਾ ਕੇ ਪਾਸੇ ਕਰਿਆ। ਮਤੇ ਤਾਂ ਇਹੋ ਜਿਹੇ 12 ਪੈ ਚੁੱਕੇ ਆ ਪਹਿਲਾਂ। ਇਹਨਾਂ ਦਾ ਕੋਈ ਮਤਲਬ ਨਹੀਂ ਹੈ। ਲੋਕਾਂ ਨੂੰ ਅੱਖਾਂ ਦੇ ਵਿੱਚ ਘੱਟਾ ਨਾ ਪਾਓ। ਤੁਸੀਂ ਉੱਪਰ ਵਾਲਿਆਂ ਦੇ ਅੱਗੇ ਗੋਡੇ ਨਾ ਟੇਕੋ, ਸਹੀ ਪੈਰਵਾਈ ਕਰੋ। ਇਹ ਜਿਹੜਾ ਕਾਨੂੰਨ ਬਣਿਆ ਹੈ, ਇਹਨੂੰ ਸੁਪਰੀਮ ਕੋਰਟ ਦੇ ਵਿੱਚ ਵੀ ਚੈਲੰਜ ਕਰੋ ਤੇ ਅਸੈਂਬਲੀ ਬੁਲਾ ਕੇ ਬਿੱਲ ਲਿਆ ਕੇ ਇਹਨੂੰ ਰੱਦ ਕਰੋ। ਇਸ ਤਰ੍ਹਾਂ ਇਹ ਤੁਹਾਡੇ ਤੋਂ ਨਹੀਂ ਚੱਲਣਾ ਕੰਮ। ਅਗਲੇ ਉੱਤੇ ਪੁਲਿਸ ਲਾ ਕੇ, ਮਿਲਟਰੀ ਲਾ ਜਾਂ BSF ਲਾ ਕੇ ਕਰ ਲੈਣਗੇ, ਕਿਉਂਕਿ ਕਾਨੂੰਨ ਉਹਨਾਂ ਦੇ ਹੱਕ ਵਿੱਚ ਕਰ ਲਿਆ ਉਹਨਾਂ ਨੇ। ਤੇ ਤੁਸੀਂ ਉਸ ਕਾਨੂੰਨ ਨੂੰ ਜੂਨ 2022 ਚ ਸਰਕਾਰ ਵਿੱਚ ਆ ਕੇ ਸਭ ਤੋਂ ਪਹਿਲਾਂ ਤੁਹਾਡਾ ਹਰਾ ਪੈਨ ਉਸੀ ਦੇ ਚੱਲਿਆ ਹੈ ਕਿ ਤੁਸੀਂ ਇੱਕ ਕਮੇਟੀ ਬਣਾ ਕੇ ਉਹ ਕਾਨੂੰਨ ਨੂੰ ਲਾਗੂ ਕਰਤਾ, ਜਿਹਦੇ ਕਰਕੇ ਅੱਜ ਪਾਣੀ ਦੇ ਪੁਆੜੇ ਪੈ ਰਹੇ। ਫਿਰ ਵੀ ਹਰ ਤਰੀਕੇ ਦੇ ਨਾਲ ਅਸੀਂ ਆਪਣੀ ਸਰਕਾਰ ਦੇ ਨਾਲ ਖੜੇ ਹੈ, ਪੰਜਾਬ ਦੇ ਨਾਲ ਖੜੇ ਹੈ ਤੇ ਕਿਸੇ ਤਰ੍ਹਾਂ ਵੀ ਇੱਕ ਵੀ ਬੂੰਦ ਅਸੀਂ ਨਹੀਂ ਚਾਹੁੰਦੇ ਪਾਣੀ ਜਾਵੇ ਤੇ ਨਾ ਹੀ ਜਾਣ ਦਿਆਂ।
ਸਰ, ਧਰਨੇ ਦੇਣ ਨਾਲ ਕੀ ਬਣੇਗਾ ਜਿਹੜਾ ਧਰਨੇ ਦੇ ਰਹੇ ਆ ਭਗਵੰਤ ਮਾਨ?
ਕੌਣ ਜੀ?
ਭਗਵੰਤ ਮਾਨ ਅੱਜ ਮੁੱਖ ਮੰਤਰੀ।
ਇਹ ਮੁੱਖ ਮੰਤਰੀ ਦਾ ਕੰਮ ਧਰਨੇ ਦੇਣਾ ਨਹੀਂ ਹੈ। ਇਹ ਧਰਨਿਆਂ ਵਿੱਚੋਂ ਨਿਕਲੀ ਪਾਰਟੀ ਹੈ, ਲੇਕਿਨ ਕਿਸਾਨ ਨਾਲ ਜਾਂ ਧਰਨੇ ਦਿੰਦੇ, ਜਦ ਬੇਰੁਜ਼ਗਾਰ ਧਰਨੇ ਦਿੰਦੇ, ਉਹਨਾਂ ਨੂੰ ਚੱਕ ਕੇ ਅੰਦਰ ਦਿੰਦੇ। ਤੇ ਇਸ ਕਰਕੇ ਹੋਸ਼ ਕਰੇ ਮੁੱਖ ਮੰਤਰੀ, ਵਕੀਲਾਂ ਦੀ ਮੀਟਿੰਗ ਬੁਲਾਵੇ, ਚੰਗੇ ਵਕੀਲ ਕਰੇ ਤੇ ਜਿਹੜਾ ਕਾਨੂੰਨ ਸਾਡੇ ਖਿਲਾਫ ਬਣਿਆ, ਜਿਹਨੂੰ ਡੈਮ ਸੇਫਟੀ ਐਕਟ ਦੇ ਨਾਮ ਤੇ ਬਣਾਇਆ ਗਿਆ ਹੈ, ਤੇ ਉਹਨੂੰ ਪਹਿਲਾਂ ਤਾਂ ਉਹ ਰੱਦ ਕਰੇ ਜਿਹੜੀ ਇਹਨੇ ਕਮੇਟੀ ਬਣਾਈ ਹੈ, ਉਸ ਕਾਨੂੰਨ ਨੂੰ ਰੱਦ ਕਰੇ ਤੇ ਉਸ ਤੋਂ ਬਾਅਦ ਉਹਦੀ ਪੈਰਵਾਈ ਕਰੇ। ਧੰਨਵਾਦ। ਦੇਖੋ, ਅਸੀਂ ਪਹਿਲਾਂ ਵੀ ਬਿਲਕੁਲ ਕਲੀਅਰ ਹੈ, ਕਾਂਗਰਸ ਪਾਰਟੀ ਦਾ ਵੀ ਸਟੈਂਡ ਬਿਲਕੁਲ ਕਲੀਅਰ ਹੈ, ਪੰਜਾਬ ਦੇ ਲੋਕਾਂ ਦਾ ਵੀ, ਪੰਜਾਬੀਅਤ ਦਾ ਵੀ, ਕਿ ਅਸੀਂ ਹਰ ਤਰੀਕੇ ਦੇ ਨਾਲ ਸਰਕਾਰ ਦੇ ਨਾਲ ਹੈ। ਸਰਕਾਰ ਨੇ ਆਪ ਲੜਾਈ ਲਾਈ ਹੈ, ਅਸੀਂ ਉਦੋਂ ਵੀ ਨਾਲ ਸੀ। ਅੱਜ ਸਰਕਾਰ ਨੇ ਫੈਸਲਾ ਕਰ ਲਿਆ ਸੀ, ਅੱਜ ਵੀ ਸਰਕਾਰ ਦੇ ਫੈਸਲੇ ਦੇ ਨਾਲ।
ਸਰ, ਜਿਹੜਾ ਪਾਣੀਆਂ ਦਾ ਮੁੱਦਾ ਅੱਜ ਕੱਲ੍ਹ ਭਖਿਆ ਹੋਇਆ ਹੈ, ਹਰਿਆਣਾ ਦਾ ਪਾਣੀ ਨਾ ਹੋਏਗਾ, ਉਹਦੇ ਬਾਰੇ?
ਮੈਂ ਭਗਵੰਤ ਮਾਨ ਜੀ, ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਹੈ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬਹੁਤ ਬੜੀ ਬਜਰ ਗਲਤੀ ਕੀਤੀ ਹੈ, ਜਿਹੜਾ 1921 ਦਸੰਬਰ ਦੇ ਵਿੱਚ ਕਾਨੂੰਨ ਬਣਿਆ ਹੈ ਡੈਮ ਸੇਫਟੀ ਐਕਟ, ਤੁਸੀਂ ਉਸ ਨੂੰ ਮਾਨਤਾ ਦੇ ਦਿੱਤੀ ਹੈ।
ਉਹਦੇ ਕਰਕੇ ਅੱਜ ਅਗਲੇ ਉੱਥੇ ਆ ਕੇ ਕਬਜ਼ਾ ਕਰਨ ਲੱਗ ਗਏ। ਤੁਸੀਂ ਦੁਬਾਰੇ ਅਸੈਂਬਲੀ ਦਾ ਸੈਸ਼ਨ ਬੁਲਾਓ। ਤੁਸੀਂ ਅਸੈਂਬਲੀ ਦਾ ਸੈਸ਼ਨ ਬੁਲਾਇਆ, ਲੇਕਿਨ ਮਤਾ ਤੁਸੀਂ ਪਾ ਕੇ ਪਾਸੇ ਕਰਿਆ। ਮਤੇ ਤਾਂ ਇਹੋ ਜਿਹੇ 12 ਪੈ ਚੁੱਕੇ ਆ ਪਹਿਲਾਂ। ਇਹਨਾਂ ਦਾ ਕੋਈ ਮਤਲਬ ਨਹੀਂ ਹੈ। ਲੋਕਾਂ ਨੂੰ ਅੱਖਾਂ ਦੇ ਵਿੱਚ ਘੱਟਾ ਨਾ ਪਾਓ। ਤੁਸੀਂ ਉੱਪਰ ਵਾਲਿਆਂ ਦੇ ਅੱਗੇ ਗੋਡੇ ਨਾ ਟੇਕੋ, ਸਹੀ ਪੈਰਵਾਈ ਕਰੋ। ਇਹ ਜਿਹੜਾ ਕਾਨੂੰਨ ਬਣਿਆ ਹੈ, ਇਹਨੂੰ ਸੁਪਰੀਮ ਕੋਰਟ ਦੇ ਵਿੱਚ ਵੀ ਚੈਲੰਜ ਕਰੋ ਤੇ ਅਸੈਂਬਲੀ ਬੁਲਾ ਕੇ ਬਿੱਲ ਲਿਆ ਕੇ ਇਹਨੂੰ ਰੱਦ ਕਰੋ। ਇਸ ਤਰ੍ਹਾਂ ਇਹ ਤੁਹਾਡੇ ਤੋਂ ਨਹੀਂ ਚੱਲਣਾ ਕੰਮ। ਅਗਲੇ ਉੱਤੇ ਪੁਲਿਸ ਲਾ ਕੇ, ਮਿਲਟਰੀ ਲਾ ਜਾਂ BSF ਲਾ ਕੇ ਕਰ ਲੈਣਗੇ, ਕਿਉਂਕਿ ਕਾਨੂੰਨ ਉਹਨਾਂ ਦੇ ਹੱਕ ਵਿੱਚ ਕਰ ਲਿਆ ਉਹਨਾਂ ਨੇ। ਤੇ ਤੁਸੀਂ ਉਸ ਕਾਨੂੰਨ ਨੂੰ ਜੂਨ 2022 ਚ ਸਰਕਾਰ ਵਿੱਚ ਆ ਕੇ ਸਭ ਤੋਂ ਪਹਿਲਾਂ ਤੁਹਾਡਾ ਹਰਾ ਪੈਨ ਉਸੀ ਤੇ ਚੱਲਿਆ ਹੈ ਕਿ ਤੁਸੀਂ ਇੱਕ ਕਮੇਟੀ ਬਣਾ ਕੇ ਉਹ ਕਾਨੂੰਨ ਨੂੰ ਲਾਗੂ ਕਰਤਾ, ਜਿਹਦੇ ਕਰਕੇ ਅੱਜ ਪਾਣੀ ਦੇ ਪੁਆੜੇ ਪੈ ਰਹੇ। ਫਿਰ ਵੀ ਹਰ ਤਰੀਕੇ ਦੇ ਨਾਲ ਅਸੀਂ ਆਪਣੀ ਸਰਕਾਰ ਦੇ ਨਾਲ ਖੜੇ ਹੈ, ਪੰਜਾਬ ਦੇ ਨਾਲ ਖੜੇ ਹੈ ਤੇ ਕਿਸੇ ਤਰ੍ਹਾਂ ਵੀ ਇੱਕ ਵੀ ਬੂੰਦ ਅਸੀਂ ਨਹੀਂ ਚਾਹੁੰਦੇ ਪਾਣੀ ਜਾਵੇ ਤੇ ਨਾ ਹੀ ਜਾਣ ਦਿਆਂ।